ਪਰ faridkot ਕਿਉਂ ਨਾਰਾਜ਼ ਹੈ? ਉਹ ਕਹਿੰਦੇ ਵੀ ਕੰਮ ਹੁੰਦੇ ਕਿੱਥੇ ਆ, ਸਾਨੂੰ ਵੀ ਦਿਖਾ ਦਿਓ ਗਰਾਊਂਡ ਤੇ ਕਿਤੇ ਕੰਮ ਹੋ ਰਿਹਾ faridkot 'ਚ।
ਤੁਸੀਂ faridkot ਚੋਂ ਕਿਹੜੇ ਬੰਦਿਆਂ ਦੀ ਗੱਲ ਕਰਦੇ ਹੋ ਜਿਹੜੇ ਕਿ ਮਹੀਨੇ 'ਚ ਇੱਕ ਅੱਧਾ ਦਿਨ ਆਉਂਦੇ?
ਉਹਨਾਂ ਬੰਦਿਆਂ ਨੂੰ ਜੇ ਆਪਾਂ ਪਾਸੇ ਰੱਖ ਦਈਏ ਸੱਚਰ ਸਾਹਿਬ।
ਕਿਹੜੇ ਬੰਦਿਆਂ ਨੂੰ?
ਜਿਨ੍ਹਾਂ ਦੀ ਗੱਲ 29 ਦਿਨ ਬਾਹਰ ਰਹਿੰਦੇ ਜਿਹੜੇ, ਆਪਾਂ ਪਾਸੇ ਰੱਖ ਦਿੰਦੇ ਆ।
ਬਾਬਾ ਸਾਹਿਬ, ਕਿਹੜੇ ਬੰਦਿਆਂ ਨੂੰ? ਰੱਖ ਦਿਓ।
ਤੁਸੀਂ 30 ਦਿਨ faridkot 'ਚ ਰਹਿੰਦੇ ਹੋ।
ਬਿਲਕੁਲ ਠੀਕ ਹੈ।
faridkot 'ਚ ਚਿੱਟਾ ਹੈ ਨਹੀਂਗਾ, ਸੱਟਾ ਨਹੀਂ ਚੱਲ ਰਿਹਾ, ਕਿਹੜਾ ਗੈਰ ਕਾਨੂੰਨੀ faridkot 'ਚ ਕੰਮ ਨਹੀਂ ਹੋ ਰਿਹਾ? ਦਿਲ ਤੇ ਹੱਥ ਰੱਖ ਕੇ ਦੱਸੋ।
ਜੇ ਦਿਲ ਤੇ ਹੱਥ ਰੱਖ ਕੇ ਹੀ ਪੁੱਛਣਾ ਤੇ ਮੈਂ ਇਸ ਬਾਬਤ ਵੀ ਸੀਐਮ ਹਾਊਸ ਜਾ ਕੇ ਇੱਕ ਲੈਟਰ ਦਿੱਤੀ। ਇਸ ਬਾਬਤ ਜੋ ਵੀ ਕਾਰਜਕਾਰੀ, ਜੋ ਵੀ ਕਾਗਜ਼ ਪੱਤਰ, ਜੋ ਵੀ ਸਬੂਤ ਹੈਗੇ, ਜਿਹੜੇ ਜਿਹੜੇ ਬੰਦੇ ਇਹਨਾਂ 'ਚ ਇਨਵੋਲਵ ਹੈਗੇ, ਮੈਂ ਉਹਨਾਂ ਦਾ ਦੱਸ ਕੇ ਜ਼ਰੂਰ।
ਲੱਗਦਾ ਹੱਲ ਹੋ ਜਾਊਗਾ ਕੋਈ?
ਤੁਹਾਨੂੰ ਕੀ ਲੱਗਦਾ ਹੈ?
3 ਸਾਲ ਟੱਪ ਗਏ ਆ।
ਜਿਹੜੇ ਬੰਦੇ ਪਹਿਲਾਂ ਕੰਮ ਕਰ ਰਹੇ ਸੀ, ਅੱਜ ਵੀ faridkot ਉਹੀ ਬੰਦੇ ਕੰਮ ਕਰ ਰਹੇ। ਮੈਂ ਬੇਨਤੀ ਕਰਦਾ ਆਪਦੇ ਸਾਰੇ ਭਰਾਵਾਂ ਨੂੰ, ਅੱਜ ਵੀ ਪੋਲੀਟੀਕਲ ਬੰਦਿਆਂ ਦੇ ਨਾਲ ਰਲ ਕੇ ਪੁਰਾਣੀਆਂ ਪਾਰਟੀਆਂ ਦੇ ਬੰਦੇ ਕੰਮ ਕਰ ਰਹੇ। ਜੇ ਅਸੀਂ ਇਹ ਚੀਜ਼ਾਂ ਚਾਹੁੰਦੇ ਆ, ਜੇ ਅਸੀਂ ਆਪਦੇ ਪਰਿਵਾਰਾਂ ਨੂੰ, ਆਪਦੇ ਬੱਚਿਆਂ ਨੂੰ ਇਹਨਾਂ ਮਾੜੀਆਂ ਚੀਜ਼ਾਂ ਤੋਂ ਬਚਾਉਣਾ ਚਾਹੁੰਦੇ ਆ, ਤਾਂ ਸਾਨੂੰ ਉਹ ਬੰਦਿਆਂ ਨੂੰ ਪਾਸੇ ਕਰਕੇ ਪ੍ਰੋਪਰ ਇੱਕ ਸਿਸਟਮ ਬਣਾਉਣਾ ਪਊਗਾ। ਕੀ ਤੁਹਾਨੂੰ ਪਤਾ ਹੈ ਬਾਬਾ ਸਾਹਿਬ, ਬੜੇ ਬੰਦੇ ਸੱਟੇ ਦੇ ਵਿੱਚ ਸਾਡੇ ਸ਼ਹਿਰ ਦੇ ਨੰਬਰ ਆਫ ਬੰਦੇ ਆ ਜਿਨ੍ਹਾਂ ਨੇ ਕਿ ਆਪਦਾ ਘਰ ਬਾਰ ਹੀ ਡੋਲਤਾ।
ਨਜਾਇਜ਼ ਕਬਜ਼ੇ ਪੋਲੀਟੀਕਲ ਲੋਕਾਂ ਦੇ ਬਹੁਤ ਹੈ।
ਤੁਹਾਨੂੰ ਪਤਾ ਹੋਣਾ ਵੀ ਹਵੇਲੀ ਦੇ ਬਾਹਰ ਸਾਹਮਣੇ ਇੱਕ ਮੇਰਾ ਸ਼ੈੱਡ ਪਾਇਆ ਹੋਇਆ, ਉਹਦਾ ਵੀ ਬੜਾ ਚੱਲੀ ਜਾਂਦਾ ਵੀ ਜੀ ਇਹਨੂੰ ਢਾਹ ਦਿਓ।
ਢਾਹ ਦਿਓ, ਨਜਾਇਜ਼ ਕਬਜ਼ੇ।
ਮੈਂ ਡੀਸੀ ਸਾਹਿਬ ਤੇ ਵੱਡੇ ਅਫਸਰਾਂ ਨੂੰ ਬੜੀ ਵਾਰੀ ਬੇਨਤੀ ਕਰ ਚੁੱਕਾ ਜੀ ਮੇਰਾ ਇਹ ਢਾਹ ਦਿਓ, ਪਰ ਪੱਖਪਾਤ ਨਾ ਕਰੋ, ਨਹਿਰ ਤੋਂ ਸ਼ੁਰੂ ਹੋ ਜਾਓ, ਇੱਕ ਇੱਕ ਦਾ ਢਾਉਂਦੇ ਤੁਰੇ ਆਓ। ਮੈਂ ਤਾਂ ਕਹਿੰਦਾ ਢਾਹ ਦਿਓ, ਤੁਸੀਂ ਨਹਿਰ ਤੋਂ ਸ਼ੁਰੂ ਹੋ ਜਾਓ। ਮੈਨੂੰ ਤੁਸੀਂ ਨਹਿਰ ਤੋਂ ਸ਼ੁਰੂ ਹੋ ਕੇ ਕੱਲੀ ਕੱਲੀ ਬਿਲਡਿੰਗ ਗਿਣਾਈ ਜਾਓਗੇ ਕਿੱਥੋਂ ਕਿੱਥੋਂ ਸ਼ੁਰੂ ਹੁੰਦਾ ਹੈ। ਤੁਹਾਨੂੰ ਪਤਾ ਇੰਪਰੂਵਮੈਂਟ ਟਰਸਟ ਦੀ ਬਿਲਡਿੰਗ, ਸਾਡੀ ਸਰਕਾਰੀ ਬਿਲਡਿੰਗ ਵੀ ਉਹਨਾਂ ਚ ਆਉਂਦੀ ਹੈ, ਢਾਹ ਦਿਓ।
ਉਹ ਵੀ ਨਜਾਇਜ਼ ਕਬਜ਼ਾ?
ਉਹ ਵੀ ਢਾਹ ਦਿਓ।
ਨਹੀਂ, ਨਜਾਇਜ਼ ਕਬਜ਼ਾ ਮੰਨਦੇ ਹੋ?
ਮੈਂ ਇਹ ਨਹੀਂ ਕਹਿੰਦਾ, ਮੈਂ ਕਹਿੰਦਾ ਢਾਹ ਦਿਓ, ਮੂਹਰੇ ਤੁਰਿਆ ਆਓ। ਬਹੁਤ ਵੱਡੇ ਲੀਡਰਾਂ ਦੇ ਘਰ ਆਉਂਦੇ ਆ, ਉਹਨਾਂ ਦੇ ਬਾਹਰ ਕੀ ਬਣਿਆ, ਢਾਹ ਦਿਓ। ਮੈਂ ਉਸੇ ਦਿਨ, ਤੁਸੀਂ ਇਹ ਲੈਟਰਾਂ ਦੀ ਜਿਹੜੀ ਗੱਲ ਕਰਦੇ ਹੋ, ਇਹ ਲੈਟਰ ਉਹਨਾਂ ਲਈ ਵੀ ਲਿਖੀ।
ਅੱਛਾ।
ਤੁਸੀਂ ਉਹਨਾਂ ਨੂੰ ਜਾ ਕੇ ਪੁੱਛਿਆ ਜੇ ਜਿਸ ਦਿਨ
ਲੈਟਰ ਲਿਖਣ ਚ ਬਹੁਤ ਮਾਹਿਰ ਹੋ ਗਏ ਤੁਸੀਂ ਜਾਂਦੇ ਲੈਟਰ ਤਾਂ ਮੁੱਖ ਮੰਤਰੀ ਸਾਹਿਬ ਨੂੰ ਹੈ। ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਹੈ faridkot ਦਾ, ਮਾਲਵੇ ਦਾ ਇੱਕ ਨਾਮੀ ਵੱਡਾ ਕਾਲਜ। ਦਵਾਈਆਂ 'ਚ ਲੁੱਟ ਹੋ ਰਹੀ ਹੈ, ਬਾਹਰ ਪਾਰਕਿੰਗ 'ਚੋਂ ਵਹੀਕਲ ਚੋਰੀ ਹੋ ਰਹੇ ਆ, ਅੰਦਰ ਡਾਕਟਰਾਂ ਦੀ ਘਾਟ ਹੈ। ਲਿਖਤੀ ਚਿੱਠੀ?
ਤਿੰਨ ਚਿੱਠੀਆਂ ਲਿਖੀਆਂ।
ਸਤਿ ਸ਼੍ਰੀ ਅਕਾਲ ਪੰਜਾਬੀਓ, ਤੁਸੀਂ ਦੇਖ ਰਹੇ ਹੋ F news Punjab ਤੇ ਮੈਂ ਤੁਹਾਡਾ ਆਪਣਾ ਜਗਦੀਸ਼ ਬਾਂਬਾ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਕਹਿੰਦੇ ਨੇ ਦਿਲ 'ਚ ਤਾਂਘ ਹੋਣੀ ਚਾਹੀਦੀ ਹੈ ਕੰਮ ਕਰਨ ਦੀ, ਅਹੁਦਿਆਂ ਦੀ ਕੋਈ ਲੋੜ ਨਹੀਂ ਹੁੰਦੀ। ਬਿਨਾਂ ਅਹੁਦਿਆਂ ਤੋਂ ਵੀ ਵੱਡੇ ਵੱਡੇ ਕੰਮ ਕੀਤੇ ਜਾ ਸਕਦੇ ਆ, ਜਿਹਨੂੰ ਸੱਚ ਸਾਬਤ ਕਰਤਾ faridkot ਦੇ ਅਰਸ਼ ਸੱਚਰ। ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਗੇ, ਲੰਮੇ ਸਮੇਂ ਤੋਂ ਫਰੀਦਕੋਟੀਆਂ ਦੇ ਵਿੱਚ ਵਿਚਰ ਰਹੇ ਆ, ਸਮਾਜ ਸੇਵਾ ਦੇ ਕੰਮ ਕਰ ਰਹੇ ਆ। ਹੁਣ ਉਹਨਾਂ ਨੇ ਸਮਾਜ ਸੇਵਾ ਨੂੰ ਹੋਰ ਅੱਗੇ ਤੋਰਦੇ ਹੋਏ ਆਯੁਸ਼ਮਾਨ ਕਾਰਡ, ਪੈਨਸ਼ਨ ਜਾਂ ਸ਼ਗਨ ਸਕੀਮ ਦੇ ਫਾਰਮ ਭਰਨ ਦੇ ਜੋ ਕੈਂਪ ਹੈ ਪੂਰੇ ਪੰਜਾਬ ਦੇ ਵਿੱਚ ਵੀ ਲਵਾਉਣੇ ਆ, faridkot ਦੇ ਵਿੱਚ ਸ਼ੁਰੂ ਹੋ ਚੁੱਕੇ ਆ। ਤੇ ਆਪਣੇ ਨਾਲ ਹੈਗੇ ਅਰਸ਼ ਸੱਚਰ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਉਹ ਸੱਚਰ ਸਾਹਿਬ, ਪਹਿਲਾਂ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਬਾਬਾ ਸਾਹਿਬ, ਸਤਿ ਸ਼੍ਰੀ ਅਕਾਲ, welcome ਜੀ।
ਹੋਰ ਠੀਕ ਹੋ ਸਿਹਤਾਂ?
ਬਹੁਤ ਵਧੀਆ, ਕਿਰਪਾ ਪਰਮਾਤਮਾ ਦੀ ਜੀ।
ਮੁੱਖ ਮੰਤਰੀ ਸਾਹਿਬ ਨੂੰ ਬਹੁਤ ਚਿੱਠੀਆਂ ਪਾਈ ਜਾਂਦੇ ਆ, ਕਹਿੰਦੇ 20 ਤੋਂ ਉੱਤੇ ਚਿੱਠੀਆਂ ਪਾਤੀਆਂ। ਕੋਈ ਹੋ ਰਿਹਾ ਹੱਲ ਕਿਸੇ ਚਿੱਠੀ ਦਾ ਕਿ ਹਜੇ ਚਿੱਠੀ ਟੂ ਚਿੱਠੀ ਚੱਲ ਰਿਹਾ ਕੰਮ?
ਤੁਹਾਨੂੰ ਕੀ ਲੱਗਦਾ ਹੈ, ਸ਼ਹਿਰ ਦੇ ਵਿੱਚ ਜਿੰਨੀਆਂ ਕੱਲੀ ਚਿੱਠੀ ਤਾਂ ਹਰ ਇੱਕ ਬੰਦਾ ਪਾ ਸਕਦਾ ਹੈ, ਪਰ ਉਹਦਾ ਜਿਹੜਾ ਉਹਨਾਂ ਤੇ ਕੰਮ ਕਿਵੇਂ ਲੈਣਾ ਹੈ, ਉਹ ਵੀ ਇੱਕ ਕਲਾ ਹੈ।
ਬਿਲਕੁਲ।
ਉਹ ਇੱਕ ਤਰੀਕਾ ਜਿਹੜਾ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਸਿੱਖਿਆ ਹੁੰਦਾ ਹੈ ਤੇ ਲੋਕਾਂ ਤੋਂ ਲੋਕਾਂ ਦੇ ਲਈ ਕੰਮ ਕਿਵੇਂ ਕਰਨਾ ਹੈ, ਉਹ ਇੱਕ ਮੇਰੇ ਹਿਸਾਬ ਨਾਲ ਤਰੀਕਾ ਆਉਣਾ ਚਾਹੀਦਾ ਹੈ। ਉਹ ਗੱਲ ਚਿੱਠੀ ਲਿਖਣ ਦੀ ਨਹੀਂ, ਗੱਲ ਉਹਨੂੰ ਐਗਜ਼ੀਕਿਊਟ ਕਰਾਉਣ ਦੀ ਹੈ। ਮੈਂ ਜਿੰਨੀਆਂ ਵੀ ਚਿੱਠੀਆਂ ਜਾਂ ਬੇਨਤੀ ਸੀਐਮ ਹਾਊਸ ਲੈ ਕੇ ਗਿਆ, ਹਰ ਇੱਕ ਬੇਨਤੀ ਪਰਮਾਤਮਾ ਦੀ ਕਿਰਪਾ ਦੇ ਨਾਲ ਤੇ ਸੀਐਮ ਸਾਹਿਬ ਦੇ ਸਹਿਯੋਗ ਦੇ ਨਾਲ ਮੈਂ ਸਮਝਦਾ ਵੀ ਹਰ ਇੱਕ ਚੀਜ਼ ਤੇ ਐਕਸ਼ਨ ਹੋਇਆ।
ਆਪ ਜੇ ਗੱਲ ਕਰ ਲਈਏ, ਮੇਨ ਕਿਹੜੇ ਕਿਹੜੇ ਮੁੱਦੇ ਆ ਤੁਸੀਂ ਸੀਐਮ ਸਾਹਿਬ ਕੋਲ ਚੁੱਕ ਲਏ ਆ ਹੁਣ ਤੱਕ?
ਮੇਨ ਬਾਂਬਾ ਸਾਹਿਬ ਐ ਹੁੰਦਾ ਹੈ ਵੀ ਜਦੋਂ ਤੁਸੀਂ ਇੱਕ ਗੱਲ ਬੋਲ ਕੇ ਹਟੇ ਹੋ ਵੀ ਕੋਈ ਅਹੁਦੇ ਦੀ ਕੋਈ ਮੁਹਤਾਜ ਨਹੀਂ ਹੋਣਾ ਚਾਹੀਦਾ। ਬੇਸਿਕਲੀ ਕੀ ਹੈ ਵੀ ਬੜੇ ਵੱਡੇ ਵੱਡੇ ਅਹੁਦਿਆਂ ਵਾਲਿਆਂ ਦੀ ਕੋਈ ਸੁਣਵਾਈ ਨਹੀਂ ਹੁੰਦੀ। ਕਈ ਵਾਰੀ ਕੀ ਹੁੰਦਾ ਵੀ ਤੁਹਾਡੇ ਕੰਮ ਕਰਨ ਦਾ ਤਰੀਕਾ ਹੀ ਤੁਹਾਡੀ ਸੁਣਵਾਈ ਬਣ ਜਾਂਦਾ ਹੈ।
ਬਿਲਕੁਲ।
ਤੁਸੀਂ ਲੋਕਾਂ ਦੀ ਆਵਾਜ਼ ਬਣੋ, ਲੋਕ ਤੁਹਾਡੇ ਮਗਰ ਖੜੇ ਹੋਣਗੇ। ਠੀਕ ਹੈ ਨਾ ਜੀ? ਜਿਹੜੇ ਮੁੱਦੇ ਹੈ, ਕਾਮਨ ਮੁੱਦੇ, ਜਿਹੜੇ ਲੋਕਾਂ ਦੇ ਡੇਲੀ ਦੇ ਮੁੱਦੇ ਹੈ, ਮੈਂ ਸਾਰੇ ਉਹ ਮੁੱਦੇ ਚੱਕੇ ਜਿਨ੍ਹਾਂ ਦੇ ਨਾਲ ਕੀ ਲੋਕਾਂ ਦੇ ਘਰਾਂ ਨੂੰ ਬਚਾਇਆ ਜਾ ਸਕੇ। ਉਹ ਭਾਵੇਂ ਆਪਣੇ ਸ਼ਹਿਰ ਦੇ ਵਿੱਚ ਚੱਲ ਰਹੇ ਕਈ ਮਾੜੇ ਸਿਸਟਮ ਦਾ ਹੋਵੇ ਤੇ ਭਾਵੇਂ ਸ਼ਹਿਰ ਦੀ ਡਿਵੈਲਪਮੈਂਟ ਦਾ ਹੋਵੇ।
ਕੋਈ ਹੱਲ ਹੋ ਰਿਹਾ ਉਹਨਾਂ ਤੇ? ਕੋਈ ਆ ਰਿਹਾ ਆਉਣ ਵਾਲੇ ਦਿਨਾਂ ਦੇ ਵਿੱਚ ਜਵਾਬ ਉਹਨਾਂ ਦਾ?
200% ਹੋ ਰਿਹਾ ਜੀ। ਪਿਛਲੇ 2-2.5 ਮਹੀਨਿਆਂ 'ਚ ਮੈਨੂੰ ਲੱਗਦਾ ਹੈ ਵੀ ਮੈਨੂੰ ਤਾਂ ਪਤਾ ਜਿਹੜਾ ਲੱਗਣਾ ਲੱਗਣਾ ਹੀ ਹੈ, ਪਰ ਲੋਕਾਂ ਦਾ ਰਿਸਪਾਂਸ ਮੈਨੂੰ ਬੜਾ ਸੋਹਣਾ ਆਉਂਦਾ ਵੀ ਬਾਈ ਜੀ ਤੁਸੀਂ ਆਹ ਚੀਜ਼ ਕੀਤੀ ਸੀ ਤੇ ਆਹ ਉਹਦਾ ਰਿਵਰਟ ਆਇਆ। ਕਈ ਵਾਰੀ ਤਾਂ ਮੈਨੂੰ ਡਿਪਾਰਟਮੈਂਟ ਵਾਲੇ ਆਉਂਦੇ ਆ, ਡਿਪਾਰਟਮੈਂਟ ਵਾਲੇ ਆਂਦੇ ਵੀ ਉਹ ਭਰਾਵਾ ਤੁਹਾਡੀ ਉਹ ਚਿੱਠੀ ਲਿਖੀ ਸਾਡੇ ਤੇ ਭਾਰੀ ਹੈ, ਸਾਨੂੰ ਇਹਦਾ ਹੱਲ ਦੱਸੋ, ਅਸੀਂ ਇਹਦਾ ਹੱਲ ਕਰਨਾ ਚਾਹੁੰਦੇ ਆ, ਸਾਨੂੰ ਇੱਥੋਂ ਮਦਦ ਲੈ ਦਿਓ। ਤੇ ਮੈਂ ਉਹ ਬੇਨਤੀ ਕਰਕੇ ਉਹਨਾਂ ਦੇ ਨਾਲ ਮਿਲ ਕੇ ਉਸ ਗੱਲ ਦਾ ਹੱਲ ਕਰਦਾ।
ਤੁਸੀਂ ਕਹਿ ਰਹੇ ਹੋ ਹੱਲ ਕੱਢ ਰਹੇ ਆ, ਫਰੀਦਕੋਟੀਏ ਮਾਣ ਕਰ ਰਹੇ ਆ ਇਸ ਚੀਜ਼ ਦਾ, ਹਨਾ? ਪਰ ਫਰੀਦਕੋਟੀਏ ਕਿਉਂ ਨਾਰਾਜ਼ ਹੈ? ਉਹ ਕਹਿੰਦੇ ਵੀ ਕੰਮ ਹੁੰਦੇ ਕਿੱਥੇ ਆ, ਸਾਨੂੰ ਵੀ ਦਿਖਾ ਦਿਓ ਗਰਾਊਂਡ ਤੇ ਕਿਤੇ ਕੰਮ ਹੋ ਰਿਹਾ faridkot 'ਚ।
ਤੁਸੀਂ faridkot ਚੋਂ ਕਿਹੜੇ ਬੰਦਿਆਂ ਦੀ ਗੱਲ ਕਰਦੇ ਹੋ? ਜਿਹੜੇ ਕਿ ਮਹੀਨੇ 'ਚ ਇੱਕ ਅੱਧਾ ਦਿਨ ਆਉਂਦੇ ਕਿ ਜਿਹੜੇ 30 ਦਿਨ ਰਹਿੰਦੇ ਆ? ਤੁਸੀਂ ਕਿਹੜੇ ਫਰੀਦਕੋਟੀਆਂ ਦੀ ਗੱਲ ਕਰ ਰਹੇ ਹੋ? ਆਪਾਂ ਉਹ ਵੀ ਥੋੜਾ ਜਿਹਾ ਸੰਖੇ ਨਾ ਹੈ, ਫਰੀਦਕੋਟੀਏ ਹੈ, ਪਰ ਉਹ ਵੀਰੇ 29 ਦਿਨ ਜਿਹੜੇ ਬੰਦੇ 30 ਦਿਨ ਪ੍ਰੋਪਰ ਇੱਥੇ ਰਹਿੰਦੇ ਆ, ਕੁਝ ਬੰਦੇ 29 ਦਿਨ ਚੰਡੀਗੜ੍ਹ ਰਹਿੰਦੇ ਆ ਤੇ ਇੱਕ ਦਿਨ faridkot ਆ ਕੇ ਉਹ ਕਹਿੰਦੇ ਆ ਜੀ ਕੁਝ ਹੋ ਤਾਂ ਰਿਹਾ ਨਹੀਂ। ਵੀਰੇ ਜੇ ਕੁਝ ਹੋਣਾ ਵੇਖਣਾ ਤੇ ਉਹ 30 ਦਿਨ ਇੱਥੇ ਰਹਿਣਾ ਪਊਗਾ। ਮੈਂ ਕਹਿੰਦਾ 30 ਨਹੀਂ, ਹਫ਼ਤੇ 'ਚ 3 ਦਿਨ ਹੀ ਲਾ ਲੈਣ, ਜ਼ਿੰਮੇਵਾਰੀ ਤਾਂ ਉਹਨਾਂ ਦੀ ਬਣਦੀ ਹੈ। ਇਹ ਤਾਂ ਪਿਛਲੇ ਸਾਲਾਂ ਦੀਆਂ ਨਾ ਰੀਤੀਆਂ ਚੱਲੀਆਂ ਆਈਆਂ ਵੀ ਜਦੋਂ 5 ਸਾਲ ਕੰਪਲੀਟ ਹੋਣ ਵਾਲੇ ਹੋਣਗੇ, 6 ਮਹੀਨੇ ਰਹਿ ਜਾਣਗੇ, ਉਦੋਂ ਹਾਜ਼ਰੀ ਬਣਾ ਲਾਂਗੇ। ਤੁਸੀਂ ਉਹਨਾਂ ਬੰਦਿਆਂ ਦੀ, ਮੇਰੇ ਵੱਡੇ ਭਰਾਵਾਂ ਦੀ ਗੱਲ ਕਰਦੇ ਹੋ ਜਾਂ ਜਿਹੜਾ ਕਾਮਨ ਬੰਦਾ ਹੈ ਜਿਹਨੂੰ ਸਹੀ ਫਾਇਦਾ ਮਿਲਣਾ ਹੈ? ਜਿਹੜੇ ਕਿ 95 96% ਬਾਂਬਾ ਸਾਹਿਬ ਇਹੋ ਜਿਹੇ ਬੰਦੇ ਹੁੰਦੇ ਆ ਜਿਨ੍ਹਾਂ ਨੂੰ ਸਵੇਰ ਤੋਂ ਸ਼ਾਮ ਤੱਕ ਆਪਦੇ ਕੰਮਾਂ ਨਾਲ ਵਿਚਾਰਿਆਂ ਤੋਂ ਟਾਈਮ ਹੀ ਨਹੀਂ ਨਿਕਲਦਾ।
ਉਹਨਾਂ ਨੇ ਕਿਸੇ ਦੇ ਕੰਮ ਤੋਂ ਕੀ ਲੈਣਾ? ਉਹਨਾਂ ਨੂੰ ਤਾਂ ਆਪਦੀ ਜ਼ਿੰਦਗੀ, ਆਪਦੀ ਸੇਫਟੀ ਤੇ ਆਪਦੇ ਪਰਿਵਾਰ ਦੀ ਸੇਫਟੀ ਚਾਹੀਦੀ ਹੈ।
ਉਹਨਾਂ ਬੰਦਿਆਂ ਨੂੰ ਜੇ ਆਪਾਂ ਪਾਸੇ ਰੱਖ ਦਈਏ ਸੱਚਰ ਸਾਹਿਬ।
ਕਿਹੜੇ ਬੰਦਿਆਂ ਨੂੰ?
ਜਿਨ੍ਹਾਂ ਦੀ ਗੱਲ ਕਰ ਰਹੇ ਹੋ, 29 ਦਿਨ ਬਾਹਰ ਰਹਿੰਦੇ ਜਿਹੜੇ, ਆਪਾਂ ਪਾਸੇ ਰੱਖ ਦਿੰਦੇ ਆ।
ਬਾਬਾ ਸਾਹਿਬ, ਕਿਹੜੇ ਬੰਦਿਆਂ ਨੂੰ? ਰੱਖ ਦਿਓ।
ਤੁਸੀਂ 30 ਦਿਨ faridkot 'ਚ ਰਹਿੰਦੇ ਹੋ।
ਬਿਲਕੁਲ ਠੀਕ ਹੈ।
faridkot 'ਚ ਚਿੱਟਾ ਹੈ ਨਹੀਂਗਾ, ਸੱਟਾ ਨਹੀਂ ਚੱਲ ਰਿਹਾ, ਕਿਹੜਾ ਗੈਰ ਕਾਨੂੰਨੀ faridkot 'ਚ ਕੰਮ ਨਹੀਂ ਹੋ ਰਿਹਾ? ਦਿਲ ਤੇ ਹੱਥ ਰੱਖ ਕੇ ਦੱਸਿਓ।
ਬਾਂਬਾ ਸਾਹਿਬ, ਵੇਖੋ ਵੀ ਜੇ ਦਿਲ ਤੇ ਹੱਥ ਰੱਖ ਕੇ ਹੀ ਪੁੱਛਣਾ ਤੇ ਮੈਂ ਇਸ ਬਾਬਤ ਵੀ ਸੀਐਮ ਹਾਊਸ ਜਾ ਕੇ ਇੱਕ ਲੈਟਰ ਦਿੱਤੀ। ਰਿਟਨ ਦੇ ਵਿੱਚ ਮੈਂ ਦਿੱਤਾ ਵੀ ਸਾਡੇ ਸ਼ਹਿਰ ਦੇ ਵਿੱਚ ਇਹ ਮਾੜੀਆਂ ਕੁਰੀਤੀਆਂ ਚੱਲ ਰਹੀਆਂ ਜੀ, ਇਹਨੂੰ ਬੰਦ ਕਰੋ। ਮੈਂ ਰਿਟਨ 'ਚ ਇਹ ਆਖਿਆ ਤੇ ਹੋਮ ਡਿਪਾਰਟਮੈਂਟ ਦੇ ਵਿੱਚ ਉਹਨਾਂ ਨੇ ਸਪੈਸ਼ਲੀ ਇੱਕ ਸਿੱਟ ਬਣਾ ਕੇ ਹੋਮ ਡਿਪਾਰਟਮੈਂਟ ਦੇ ਵਿੱਚ ਇਹ ਲੈਟਰ ਮਾਰਕ ਕੀਤੀ ਤੇ ਮੈਨੂੰ ਅਗਲੇ ਹਫਤੇ ਬੁੱਧਵਾਰ ਉਹਨਾਂ ਨੇ ਬੁਲਾਇਆ ਤੇ ਮੈਂ ਜਾਊਂਗਾ ਤੇ ਮੇਰੇ ਕੋਲੇ ਇਸ ਬਾਬਤ ਜੋ ਵੀ ਕਾਰਜਕਾਰੀ, ਜੋ ਵੀ ਕਾਗਜ਼ ਪੱਤਰ, ਜੋ ਵੀ ਸਬੂਤ ਹੈਗੇ, ਜਿਹੜੇ ਜਿਹੜੇ ਬੰਦੇ ਇਹਨਾਂ 'ਚ ਇਨਵੋਲਵ ਹੈਗੇ, ਮੈਂ ਉਹਨਾਂ ਦਾ ਦੱਸ ਕੇ ਜ਼ਰੂਰ ਆਊਂਗਾ।
ਲੱਗਦਾ ਹੱਲ ਹੋ ਜਾਊਗਾ ਕੋਈ?
ਤੁਹਾਨੂੰ ਕੀ ਲੱਗਦਾ ਹੈ?
3 ਸਾਲ ਟੱਪ ਗਏ ਆ, ਮੈਂ ਉਸ ਬੇਸ ਤੇ ਗੱਲ ਕਰ ਰਿਹਾ ਸੀ।
ਮੈਂ 3 ਸਾਲ ਟੱਪੇ ਦੀ ਗੱਲ ਠੀਕ ਹੈ ਵੀ ਸਰਕਾਰ ਦੇ 3 ਸਾਲ ਜ਼ਰੂਰ ਟੱਪ ਗਏ ਆ, ਪਰ ਕੀ ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਇਹ ਮਾੜੀਆਂ ਕੁਰੀਤੀਆਂ ਸ਼ੁਰੂ ਕਦੋਂ ਹੋਈਆਂ?
ਕਿਤੋਂ ਵੀ ਹੋਈਆਂ ਹੋਣ, ਬੰਦ ਤਾਂ ਕਰਨਾ ਆਪਣੀ ਜ਼ਿੰਮੇਵਾਰੀ ਸੀ, ਹੁਣ ਸਰਕਾਰ ਆਪਣੀ।
ਬੰਦ ਕਰਨਾ ਆਪਣੀ ਜ਼ਿੰਮੇਵਾਰੀ ਜ਼ਰੂਰ ਹੈ। ਮੈਂ ਮਾਫ ਕਰਨਾ, ਇਹ ਵੀ ਚੀਜ਼ ਮੈਂ ਜ਼ਰੂਰ ਕਹੂੰਗਾ ਵੀ ਜਿਹੜੇ ਬੰਦੇ ਪਹਿਲਾਂ ਕੰਮ ਕਰ ਰਹੇ ਸੀ, ਅੱਜ ਵੀ faridkot ਉਹੀ ਬੰਦੇ ਕੰਮ ਕਰ ਰਹੇ। ਮੈਂ ਬੇਨਤੀ ਕਰਦਾ ਆਪਦੇ ਸਾਰੇ ਭਰਾਵਾਂ ਨੂੰ, ਅੱਜ ਵੀ ਪੋਲੀਟੀਕਲ ਬੰਦਿਆਂ ਦੇ ਨਾਲ ਰਲ ਕੇ ਪੁਰਾਣੀਆਂ ਪਾਰਟੀਆਂ ਦੇ ਬੰਦੇ ਕੰਮ ਕਰ ਰਹੇ। ਸਾਨੂੰ ਉਹਨਾਂ ਬੰਦਿਆਂ ਨੂੰ ਪਾਸੇ ਕਰਨਾ ਪਊਗਾ। ਜੇ ਅਸੀਂ ਇਹ ਚੀਜ਼ਾਂ ਚਾਹੁੰਦੇ ਆ, ਜੇ ਅਸੀਂ ਆਪਦੇ ਪਰਿਵਾਰਾਂ ਨੂੰ, ਆਪਦੇ ਬੱਚਿਆਂ ਨੂੰ ਇਹਨਾਂ ਮਾੜੀਆਂ ਚੀਜ਼ਾਂ ਤੋਂ ਬਚਾਉਣਾ ਚਾਹੁੰਦੇ ਆ, ਤਾਂ ਸਾਨੂੰ ਉਹ ਬੰਦਿਆਂ ਨੂੰ ਪਾਸੇ ਕਰਕੇ ਪ੍ਰੋਪਰ ਇੱਕ ਸਿਸਟਮ ਬਣਾਉਣਾ ਪਊਗਾ। ਕੀ ਤੁਹਾਨੂੰ ਪਤਾ ਹੈ ਬਾਂਬਾ ਸਾਹਿਬ, ਬੜੇ ਬੰਦੇ ਸੱਟੇ ਦੇ ਵਿੱਚ ਸਾਡੇ ਸ਼ਹਿਰ ਦੇ ਨੰਬਰ ਆਫ ਬੰਦੇ ਆ ਜਿਨ੍ਹਾਂ ਨੇ ਕੀ ਆਪਦਾ ਘਰ ਬਾਰ ਹੀ ਰੋਲਤਾ। ਉਹਨਾਂ ਦੇ ਬੱਚਿਆਂ ਦਾ ਕੀ ਕਸੂਰ ਹੈ ਜੀ? ਉਹਨਾਂ ਦੇ ਘਰ ਵਾਲਿਆਂ ਦਾ ਕੀ ਕਸੂਰ ਹੈ? ਕੀ ਉਹ ਸਿਆਸਤ ਦੀ ਬਲੀ ਚੜ੍ਹੇ ਹੈ? ਇਹ ਸਾਰਾ ਕੁਝ ਬੰਦ ਹੋਣਾ ਚਾਹੀਦਾ ਜੀ।
ਪੋਲੀਟੀਕਲ ਦੀ ਗੱਲ ਕੀਤੀ ਹੈ ਤੁਸੀਂ, ਮੇਰੀ ਪਿਛਲੇ ਦਿਨੀ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਨਾਲ ਗੱਲ ਹੋਈ, ਕਹਿੰਦੇ ਨਜਾਇਜ਼ ਕਬਜ਼ੇ ਪੋਲੀਟੀਕਲ ਲੋਕਾਂ ਦੇ ਬਹੁਤ ਹੈ।
ਨਜਾਇਜ਼ ਕਬਜ਼ੇ ਨਾ, ਜਿੱਥੋਂ ਤੱਕ ਜਿਹੜੀ ਇਹ ਨਜਾਇਜ਼ ਕਬਜ਼ਿਆਂ ਦੀ ਗੱਲ ਹੈ, ਤੁਹਾਨੂੰ ਪਤਾ ਹੋਣਾ ਵੀ ਹਵੇਲੀ ਦੇ ਬਾਹਰ ਸਾਹਮਣੇ ਇੱਕ ਮੇਰਾ ਸ਼ੈੱਡ ਪਾਇਆ ਹੋਇਆ, ਉਹਦਾ ਵੀ ਬੜਾ ਚੱਲੀ ਜਾਂਦਾ ਵੀ ਜੀ ਇਹਨੂੰ ਢਾਹ ਦਿਓ।
ਢਾਹ ਦਿਓ, ਨਜਾਇਜ਼ ਕਬਜ਼ੇ।
ਮੈਂ ਡੀਸੀ ਸਾਹਿਬ ਤੇ ਵੱਡੇ ਅਫਸਰਾਂ ਨੂੰ ਬੜੀ ਵਾਰੀ ਬੇਨਤੀ ਕਰ ਚੁੱਕਾ ਜੀ, ਮੇਰਾ ਇਹ ਢਾਹ ਦਿਓ।
ਅੱਛਾ।
ਹਾਂ, ਵੀ ਮੇਰਾ ਇਹ ਢਾਹ ਦਿਓ ਜੀ, ਪਰ ਪੱਖਪਾਤ ਨਾ ਕਰੋ, ਨਹਿਰ ਤੋਂ ਸ਼ੁਰੂ ਹੋ ਜਾਓ, ਇੱਕ ਇੱਕ ਦਾ ਢਾਉਂਦੇ ਤੁਰੇ ਆਓ।
ਨਹੀਂ, ਉਹ ਜੈਨੂਅਨ ਗੱਲ, ਉਹ ਬਿਲਕੁਲ, ਸਾਰੇ ਫਿਰ
ਜੈਨੂਅਨ ਗੱਲ ਹੈ ਨਾ ਜੀ। ਜੇ ਪੋਲੀਟੀਕਲ ਬੰਦੇ, ਜਦੋਂ ਤੁਸੀਂ ਉਹ ਪੋਲੀਟੀਕਲ ਬੰਦੇ ਕਾਹਤੋਂ ਚੁੱਭਦੇ ਆ ਜਿਹੜੇ ਕੰਮ ਕਰਦੇ ਆ ਲੋਕਾਂ ਲਈ? ਜਿਹੜਾ ਬੰਦਾ ਤਾਂ ਚੁੱਪ ਕਰਕੇ ਬਹਿ ਜਾਊਗਾ, ਉਹਦਾ ਹੀ ਮੰਨੀ ਜਾਊਗੀ, ਚੱਲ ਇਹਨੂੰ ਛੱਡ ਦਿਓ। ਜਿਹੜਾ ਬੰਦਾ ਬਾਈ ਜੀ ਆਪਦੀ ਜ਼ਿੰਦਗੀ ਦੇ ਵਿੱਚ ਕੰਮ ਕਰੂਗਾ, ਅੱਗੇ ਆਊਗਾ, ਉਹਦਾ ਹੀ ਕਿਉਂ ਨਾਂ ਆਉਂਦਾ ਹੈ? ਅਸੀਂ ਇੰਨੇ ਕਰੋੜਾਂ ਰੁਪਏ ਲਾਏ ਐ, ਉਹਦੇ ਅੱਗਾ ਸਾਫ਼ ਰੱਖਣਾ ਕੀ ਕਸੂਰ ਕਰ ਲਿਆ ਜੀ?
ਇਹ ਕੀ ਕਸੂਰ ਕਰ ਲਿਆ ਅਸੀਂ ਮਾਫ ਕਰਨਾ? ਗਵਰਨਮੈਂਟ ਸਾਨੂੰ ਲਿਖ ਕੇ ਦੇ ਦੇ ਵੀ ਡੇਲੀ ਉੱਥੇ ਦੋ ਬੰਦੇ ਸਫਾਈ ਦੇ ਆਉਣਗੇ, ਡੇਲੀ ਸਫਾਈ ਹੋਊਗੀ। ਹਵੇਲੀ ਵਾਲੇ ਸ਼ੈੱਡ ਦੀ ਜਿਹੜੀ ਦੀ ਦਿੱਕਤ ਹੈ, ਲੋਕੀ ਰੌਲਾ ਪਾਉਂਦੇ, ਉਹਦੇ ਬਰਾਬਰ ਤੇ ਹੀ ਇੱਕ ਪਾਰਕ ਹੈ, ਉਹਨੂੰ ਹਰੇਕ ਹਫਤੇ ਦਾ ਮੈਂ ਸਾਫ਼ ਕਰਾਉਣਾ। ਲੋਕੀ ਉਹਨੂੰ ਕਿਉਂ ਨਹੀਂ ਸਾਫ਼ ਕਰਾਉਂਦੇ ਜੀ?
ਕੋਈ ਅਧਿਕਾਰੀ ਨਹੀਂ ਆਉਂਦਾ ਉੱਥੇ?
ਕੋਈ ਅਧਿਕਾਰੀ ਨਹੀਂ ਆਉਂਦਾ ਵੀਰੇ। ਇਹੀ ਤਾਂ ਚੀਜ਼ਾਂ ਜਿਹੜੀਆਂ ਆਪਾਂ ਸ਼ਹਿਰ ਦੇ ਵਿੱਚ ਕਮਰਸ਼ੀਅਲ ਬੰਦਿਆਂ ਨੂੰ ਤੰਗ ਕਰਦੇ ਆ, ਜਿਨ੍ਹਾਂ ਨੂੰ ਕਹਿੰਦੇ ਆ ਵੀ ਐਨਕਰੋਚਮੈਂਟਾਂ ਕੀਤੀਆਂ, ਕਬਜ਼ੇ ਕੀਤੇ ਆ, ਉਹਨਾਂ ਲਈ ਤੁਹਾਡੇ ਕੋਲ ਹੱਲ ਕੀ ਹੈ ਜੀ? ਮੈਨੂੰ ਇੱਕ ਦਿਨ ਕਿਸੇ ਬਹੁਤ ਸੀਨੀਅਰ ਆਈਏਐਸ ਅਫਸਰ ਨੇ ਇੱਕ ਸਵਾਲ ਪੁੱਛ ਲਿਆ ਵੀ ਅਰਸ਼, ਇਸ ਚੀਜ਼ ਦਾ ਕੀ ਹੱਲ ਹੈ? ਮੈਂ ਕਿਹਾ ਜੀ ਤੁਸੀਂ ਕਮੇਟੀ ਬਣਾਓ ਪੰਜ ਬੰਦਿਆਂ ਦੀ, ਸਾਡੇ ਸਿਆਸੀ ਬੰਦਾ ਕੋਈ ਵੀ ਨਾ ਲਓ। ਠੀਕ ਹੈ, ਉਹਨਾਂ ਨੂੰ ਪਾਰਕਿੰਗ ਚਾਹੀਦੀ ਹੈ, ਪਾਰਕਿੰਗ ਮਹਿਕਮਾ ਦੇਵੇ। ਸਾਰੇ ਸ਼ਹਿਰ ਦੇ ਵਿੱਚ ਬਾਂਬਾ ਸਾਹਿਬ, ਤੁਸੀਂ ਵੱਡੇ ਸ਼ਹਿਰਾਂ ਦੇ ਜਾਂਦੇ ਹੋ, ਪਾਰਕਿੰਗਾਂ ਪ੍ਰੋਪਰ ਬਣੀਆਂ ਹੁੰਦੀਆਂ ਕਿ ਨਹੀਂ ਬਣੀਆਂ ਹੁੰਦੀਆਂ? ਅਸੀਂ ਬਾਜ਼ਾਰ ਜਾਣਾ ਹੈ, ਗੱਡੀ ਕਿੱਥੇ ਲਾਉਂਗੇ ਜੀ ਤੁਸੀਂ?
ਹੋਣੀ ਚਾਹੀਦੀ ਹੈ ਪਰ।
ਹੋਣੀ ਚਾਹੀਦੀ ਹੈ ਨਾ ਜੀ। ਜਿਹੜਾ ਇੱਕ ਦੁਕਾਨ ਵਾਲਾ ਜਿਹਨੇ ਮੂਹਰੇ ਕਬਜ਼ਾ ਅਸੀਂ ਛਡਾਉਣਾ ਚਾਹੁੰਦੇ ਆ, ਉਹ ਦੁਕਾਨਦਾਰ ਨੇ ਆਪਦਾ ਕਰੋੜਾਂ ਰੁਪਈਆ ਲਾ ਕੇ ਗਲਤੀ ਕਰ ਲਈ। ਅਸੀਂ ਕੀ ਪੰਜਾਬ ਚੋਂ ਕਾਰੋਬਾਰਾਂ ਨੂੰ ਭਜਾਉਣਾ ਚਾਹੁੰਦੇ ਆ? ਦੱਸੋ ਮੈਨੂੰ ਬਾਂਬਾ ਸਾਹਿਬ।
ਨਹੀਂ, ਪਰ ਇਹ ਵੀ ਤਾਂ ਗੱਲ ਆ ਜਾਂਦੀ ਨਾ ਸੱਚਰ ਸਾਹਿਬ ਵੀ ਜਿਹੜੇ ਬੰਦਿਆਂ ਕੋਲੇ ਜੇ ਅੰਦਰ ਹੁਣ 40 ਫੁੱਟ ਥਾਂ ਹੈ ਤੇ ਬਾਹਰ 10 ਫੁੱਟ ਰੋਕਣ ਨਾਲ ਤਾਂ ਨਹੀਂ ਕਬਜ਼ਾ ਵੱਧਦਾ।
ਵੀਰੇ, ਇਹ ਸੋਚ ਹੈ, ਇਹ ਦਿਮਾਗ ਦੀ ਸੰਤੁਸ਼ਟੀ ਹੈ। ਜਿਹੜੇ ਬੰਦੇ ਸ਼ਿਕਾਇਤ ਕਰਤਾ ਹੈ, ਤੁਸੀਂ ਹਮੇਸ਼ਾ ਉਹਨਾਂ ਦੀ ਨਾ ਸੋਚ ਸਮਝ ਚੈੱਕ ਕਰਿਆ ਕਰੋ। ਉਹਨਾਂ ਦੇ ਘਰੇ ਕਲੇਸ਼ ਹੁੰਦਾ ਹੈ, ਉਹ ਘਰੋਂ ਆਪਦੀ ਘਰ ਵਾਲੀ ਤੋਂ ਅੱਕੇ, ਉਹ ਆਪਦੀ ਘਰ ਵਾਲੀ ਤੋਂ ਅੱਕੇ ਇਹਨਾਂ ਚੀਜ਼ਾਂ ਤੇ ਪੈ ਜਾਂਦੇ ਆ, ਯਾਰ ਚੱਲ ਕੋਈ ਨਹੀਂ, ਘਰੇ ਨਹੀਂ ਸੁਣਦਾ ਕੋਈ ਤੇ ਬਾਹਰ ਹੀ ਚੱਲ ਵੜੀਏ। ਤੁਸੀਂ ਦੱਸੋ, 10 ਫੁੱਟ ਜਿਹੜੇ ਕਾਰੋਬਾਰੀ ਨੇ ਰੋਕਿਆ ਹੈ, ਉੱਥੇ ਗੱਡੀ ਕਿਹਦੀ ਖੜਨੀ ਸੀ? ਜਿਹੜਾ ਉਹਦੇ ਕੋਲੇ ਗਾਹਕ ਆਊਗਾ ਜਾਂ ਉਹਦੀ?
ਉਹਦੀ ਖੜੂਗੀ।
ਤੇ ਫੇਰ ਭਾਈ ਉਹਨੇ ਕਬਜ਼ਾ ਕਾਹਦਾ ਕਰ ਲਿਆ? ਉਹਨੇ ਵਿਚਾਰੇ ਨੇ ਆਰਜੀ ਸ਼ੈੱਡ ਪਾਇਆ।
ਨਹੀਂ ਤੇ ਪਰ ਦੂਜੇ ਪਾਸੇ ਇਹ ਵੀ ਹੈ ਨਾ ਵੀ ਜੇ ਆਪਾਂ ਗੱਲ ਕਰ ਲਈਏ, ਨਿਊ ਕੈਂਟ ਰੋਡ ਦੀ ਗੱਲ ਕਰ ਲਓ, ਕੰਮਿਆਣੇ ਗੇਟ ਏਰੀਏ ਦੀ ਗੱਲ ਕਰ ਲਓ, 40-40 ਫੁੱਟ ਪੱਕੇ ਥੜੇ ਬਣਾ ਕੇ ਉੱਤੇ ਗ੍ਰਿਲਾਂ ਲਾ ਕੇ ਘਾਹ ਲਾਤਾ ਹੈ ਤੇ ਕਹਿੰਦੇ ਵੀ ਅਸੀਂ ਸਫਾਈ ਰੱਖਦੇ ਹਾਂ। ਸਫਾਈ ਰੱਖਣ ਨਾਲ ਤਾਂ ਨਹੀਂ ਨਾ ਇਹ ਕਬਜ਼ਾ ਵੀ ਮਤਲਬ ਤੁਸੀਂ ਸਰਕਾਰ ਦੀ ਥਾਂ ਵਰਤ ਲਈ।
ਸਰਕਾਰ ਅੰਡਰਟੇਕਿੰਗ ਦੇ ਦੇ, ਮੈਂ ਤਾਂ ਪਹਿਲਾਂ ਆਹਨਾ ਵੱਡੇ ਅਫਸਰਾਂ ਨੂੰ ਇਹ ਗੱਲ ਵੀ ਤੁਸੀਂ ਅੰਡਰਟੇਕਿੰਗ ਦੇ ਦਿਓ, ਇੱਕ ਵਾਰ ਨੂੰ ਸ਼ੁਰੂ ਕਰ ਲਓ ਵੀ ਮੈਂ ਮੂਹਰੇ ਲੱਗ ਕੇ ਸ਼ਹਿਰ ਦਾ ਜਿਹੜਾ ਇਹ ਐਨਕਰੋਚਮੈਂਟ ਛਡਾਊਂਗਾ, ਪਰ ਪੱਖਪਾਤ ਨਹੀਂ।
ਨਹੀਂ, ਉਹ ਤਾਂ ਅਸੀਂ ਵੀ ਕਹਿੰਦੇ
ਪਰ ਪੱਖਪਾਤ ਨਹੀਂ ਬਾਂਬਾ ਸਾਹਿਬ। ਜਿਹੜਾ ਬੰਦਾ ਚੁੱਪ ਕਰ ਜੂਗਾ ਜਾਂ ਕਿਸੇ ਵੱਡੇ ਪੋਲੀਟੀਕਲ ਬੰਦਿਆਂ ਦੇ ਘਰੇ ਜਾ ਆਊਗਾ, ਉਹਨੂੰ ਛੱਡ ਦਿੱਤਾ ਜਾਊਗਾ। ਜਿਹੜਾ ਬੰਦਾ ਆਵਾਜ਼ ਚੱਕੂਗਾ, ਉਹਨਾਂ ਪੱਖਪਾਤ ਨਹੀਂ ਮੈਂ ਹੋਣ ਦੇਣਾ। ਮੈਂ ਤਾਂ ਕਹਿੰਦਾ ਢਾਹ ਦਿਓ। ਤੁਸੀਂ ਨਹਿਰ ਤੋਂ ਸ਼ੁਰੂ ਹੋ ਜਾਓ, ਮੈਨੂੰ ਤੁਸੀਂ ਨਹਿਰ ਤੋਂ ਸ਼ੁਰੂ ਹੋ ਕੇ ਕੱਲੀ ਕੱਲੀ ਬਿਲਡਿੰਗ ਗਿਣਾਈ ਜਾਓਗੇ ਕਿੱਥੋਂ ਕਿੱਥੋਂ ਸ਼ੁਰੂ ਹੁੰਦਾ ਹੈ। ਤੁਹਾਨੂੰ ਪਤਾ ਇੰਪਰੂਵਮੈਂਟ ਟਰਸਟ ਦੀ ਬਿਲਡਿੰਗ, ਸਾਡੀ ਸਰਕਾਰੀ ਬਿਲਡਿੰਗ ਵੀ ਉਹਨਾਂ ਚ ਆਉਂਦੀ ਹੈ। ਢਾਹ ਦਿਓ।
ਉਹ ਵੀ ਨਜਾਇਜ਼ ਕਬਜ਼ਾ?
ਉਹ ਵੀ ਢਾਹ ਦਿਓ।
ਨਹੀਂ, ਨਜਾਇਜ਼ ਕਬਜ਼ਾ ਮੰਨਦੇ ਹੋ?
ਮੈਂ ਇਹ ਨਹੀਂ ਕਹਿੰਦਾ, ਮੈਂ ਕਹਿੰਦਾ ਢਾਹ ਦਿਓ। ਉਸ ਤੋਂ ਬਾਅਦ ਤੁਸੀਂ ਮੂਹਰੇ ਤੁਰੇ ਆਓ, ਬਹੁਤ ਵੱਡੇ ਲੀਡਰਾਂ ਦੇ ਘਰ ਆਉਂਦੇ ਆ, ਉਹਨਾਂ ਦੇ ਬਾਹਰ ਕੀ ਬਣਿਆ? ਢਾਹ ਦਿਓ।
ਢਾਓ ਨਾ, ਜਾਂ ਤਾਂ ਯਾਰ ਜਾਂ ਤਾਂ ਬਾਬਾ ਸਾਹਿਬ ਰੱਖੋ ਹਿੰਮਤ ਜਾਂ ਗੱਲ ਨਾ ਕਰੋ।
ਸਾਰੇ ਹੀ ਪੈਣਗੇ ਫਿਰ।
ਮਾਫ ਕਰਨਾ, ਜਾਂ ਤਾਂ ਰੱਖੋ ਹਿੰਮਤ ਜਾਂ ਗੱਲ ਨਾ ਕਰੋ। ਸਿੱਧਾ ਫੰਡਾ।
ਬਿਲਕੁਲ।
ਆਪਣੀ ਤਾਂ ਕਲੀਅਰ ਗੱਲ ਹੈ, ਜੇ ਕਰਨਾ ਹੈ ਤਾਂ ਸਾਰਿਆਂ ਲਈ ਕਰੋ, ਨਹੀਂ ਤਾਂ ਨਾ ਕਰੋ।
ਨਹੀਂ ਤਾਂ ਨਾ ਕਰੋ।
ਬਾਈ ਜੀ, ਕਿਸੇ ਦੇ ਢਿੱਡ ਪੀੜ ਹੁੰਦੀ ਹੈ? ਤੁਸੀਂ ਮੈਨੂੰ ਇੱਕ ਗੱਲ ਦੱਸੋ, ਹੁਣ ਜੇ ਬਿਨਾਂ ਗੱਲ ਤੋਂ ਵੀਰੇ ਘਰੋਂ ਲੜ ਕੇ ਤੁਸੀਂ ਬਾਹਰ ਲੋਕਾਂ ਦੇ ਐਵੇਂ ਸੋਚੋਗੇ ਵੀ ਯਾਰ ਚੱਲ ਇਹਨੂੰ ਛੇੜ ਲੈਨੇ ਆ, ਨਾਲੇ ਤਮਾਸ਼ਾ। ਸਾਡੇ ਤਾਂ ਯਾਰ ਵੈਸੇ ਹੀ ਪੰਜਾਬ ਇਸ ਗੱਲ 'ਚ ਵੀਰੇ ਬਦਨਾਮ ਨਾ ਕਰੋ ਵੀ ਕਿਤੇ ਵੀ ਜੇਸੀਬੀ ਮਿੱਟੀ ਪੱਟੀ ਜਾਂਦੀ, ਸਾਡੇ ਉੱਤੇ 100 ਬੰਦਾ ਇਕੱਠਾ ਹੋ ਜਾਂਦਾ ਵੀ ਕੀ ਕੱਢੀ ਜਾਂਦੀ ਹੈ ਵਿੱਚੋਂ, ਤਾਂ ਮਾਂ ਦੇ ਪੁੱਤੋਂ ਮਿੱਟੀ ਨਿਕਲੂ।
ਮਿੱਟੀ ਨਿਕਲੂ, ਸਹੀ ਗੱਲ।
ਕਿ ਕੁਝ ਹੋਰ ਨਿਕਲਿਆ, ਕੋਈ ਘੜੇ ਘੁੜੇ ਦੱਬੇ ਨਿਕਲੇ ਹੋਣਗੇ ਜਿਹੜੇ ਸਾਰੇ ਨੇ ਵੰਡਣੇ ਆ।
ਇਹ ਬੇਰੁਜ਼ਗਾਰੀ ਨਹੀਂ ਕੀ?
ਬੇਰੁਜ਼ਗਾਰੀ ਦਾ ਜਿਹੜਾ ਕਨਸੈਪਟ ਹੈ ਨਾ, ਕੱਲ ਮਾਨ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ, ਕੱਲ ਵੀ ਮਾਨ ਸਾਹਿਬ ਨੇ, ਸਾਡੇ ਸੀਐਮ ਸਾਹਿਬ ਨੇ ਨਿਯੁਕਤੀ ਪੱਤਰ ਵੰਡੇ ਆ। ਬੇਰੁਜ਼ਗਾਰੀ ਵੀਰੇ ਜਿੰਨੀ ਕੁ ਪਹਿਲਾਂ ਵੱਧ ਚੁੱਕੀ ਹੈ, ਉਹਨੂੰ ਇੱਕ ਸਿਸਟਮ ਦੇ ਤਰੀਕੇ ਨਾਲ ਹੀ ਖਤਮ ਕੀਤਾ ਜਾ ਸਕਦਾ ਹੈ ਕਿ ਉਹ ਜਿਹੜੀ ਜਾਦੂਗਰ ਵਾਲੀ ਛੜੀ ਹੈ ਤੇ ਮਾਰ ਦਿਓ ਤੇ ਖਤਮ ਹੋ ਜਾਊ?
ਨੌਜਵਾਨ ਤਾਂ ਹਜੇ ਵੀ ਰੋਈ ਜਾਂਦੇ ਆ ਜੀ, ਕਹਿੰਦੇ ਨਿਯੁਕਤੀ ਪੱਤਰ ਦੇ ਤੇ ਜੁਆਇਨ ਕਰਾਇਆ ਨਹੀਂ। faridkot ਦੀ ਗੱਲ ਕਰਦੇ ਆ, ਸਿਵਲ ਹਸਪਤਾਲ ਦੇ ਵਿੱਚ ਮੁਲਾਜ਼ਮ ਲੱਗੇ ਹੋਏ ਆ। ਇੱਕ ਮੁਲਾਜ਼ਮ ਨੇ ਬਾਹਰ ਰੇਹੜੀ ਲਾ ਲਈ ਹੈ, ਕਹਿੰਦਾ ਜੀ 5 ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ ਉਹਨਾਂ ਨੂੰ। ਪਿਛਲੀ ਵਾਰੀ ਵੀ ਤਨਖਾਹ ਲੈਣ ਲਈ ਧਰਨੇ ਲਾਏ ਸੀ, ਹੁਣ ਵੀ ਤਨਖਾਹ ਲੈਣ ਲਈ ਧਰਨੇ ਲਾਉਣੇ ਪੈ ਰਹੇ ਆ। ਰੱਖੇ ਗਏ ਆ ਕਰੋਨਾ ਦੇ ਦੌਰਾਨ ਉਹ। ਤੇ ਮਤਲਬ ਜਿੰਨੀਆਂ ਸੇਵਾਵਾਂ ਸਾਰੀਆਂ ਠੱਪ ਹੋ ਜਾਂਦੀਆਂ 12 ਵਜੇ ਤੋਂ ਬਾਅਦ, OPD ਲਾ ਲਓ, ਦਵਾਈਆਂ ਦੀਆਂ ਲਾ ਲਓ, ਐਕਸਰੇ ਲਾ ਲਓ ਜਾਂ ਹੋਰ ਟੈਸਟ ਵਗੈਰਾ ਸਾਰੇ ਬੰਦ ਹੋ ਜਾਂਦੇ ਆ। ਉਹ ਅੱਜ 5 ਦਿਨ ਹੋ ਗਏ ਧਰਨਾ ਚੱਲਦੇ ਨੂੰ।
ਮਾਫ ਕਰਨਾ, ਇਹ ਬੰਦੇ ਮੇਰੇ ਕੋਲ ਸਾਰੇ ਆਏ ਸੀ, ਇਹ 10 ਕੁ ਦਿਨ ਹੋ ਗਏ। ਮੈਂ ਉਹਨਾਂ ਨੂੰ ਕੁਝ ਗੱਲਾਂ ਪੁੱਛੀਆਂ, ਆਪਣੇ ਹੀ ਭਰਾ ਹੈ, ਮੈਂ ਉਹਨਾਂ ਨੂੰ ਕੁਝ ਗੱਲਾਂ ਗਾਈਡ ਵੀ ਕੀਤੀਆਂ, ਪੁੱਛੀਆਂ ਵੀ। ਮੈਂ ਕਿਹਾ ਯਾਰ ਜਿਹੜਾ HIMS ਸ਼ਾਇਦ ਪ੍ਰੋਜੈਕਟ ਹੈ ਜਿਹਦੇ ਅੰਡਰ ਉਹਨਾਂ ਨੂੰ ਰੱਖਿਆ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਕੋਲ ਨਿਯੁਕਤੀ ਪੱਤਰ ਹੈ ਜਿਹਦੇ ਵਿੱਚ ਕੀ ਰੂਲਸ ਐਂਡ ਰੈਗੂਲੇਸ਼ਨ ਲਿਖੇ ਸੀ ਵੀ ਉਹਨਾਂ ਨੇ ਕਿਸ ਬਿਹਾਫ ਤੇ ਕਿਸ ਸ਼ਰਤਾਂ ਤੇ ਤੁਹਾਨੂੰ ਰੱਖਿਆ?
ਰੱਖਿਆ ਗਿਆ।
ਉਹ ਕਹਿੰਦੇ ਯਾਰ ਸਾਨੂੰ ਬਾਈ ਜੀ ਅੱਜ ਤੱਕ ਕਿਸੇ ਨੇ ਕੁਝ ਦਿੱਤਾ ਹੀ ਨਹੀਂ। ਮੈਂ ਉਸੇ ਦਿਨ, ਤੁਸੀਂ ਇਹ ਲੈਟਰਾਂ ਦੀ ਜਿਹੜੀ ਗੱਲ ਕਰਦੇ ਹੋ, ਇਹ ਲੈਟਰ ਉਹਨਾਂ ਲਈ ਵੀ ਲਿਖੀ।
ਅੱਛਾ।
ਤੁਸੀਂ ਉਹਨਾਂ ਨੂੰ ਜਾ ਕੇ ਪੁੱਛਿਆ ਜੇ ਜਿਸ ਦਿਨ
ਲੈਟਰ ਲਿਖਣ ਚ ਬਹੁਤ ਮਾਹਿਰ ਹੋ ਗਏ ਆ, ਤੁਸੀਂ ਜਾਂਦੇ ਲੈਟਰ ਤਾਂ ਮੁੱਖ ਮੰਤਰੀ ਸਾਹਿਬ ਨੂੰ ਹੈ ਨੇੜੇ ਤਾਂ ਨਹੀਂ ਕਿ ਵੈਸੇ ਮੈਂ
ਜਿਸ ਦਿਨ ਬਾਂਬਾ ਸਾਹਿਬ, ਪਤਾ ਕੀ ਹੁੰਦਾ?
ਜ਼ਿਆਦਾ ਨੇੜੇ ਤਾਂ ਨਹੀਂ, ਲੈਟਰ ਲਿਖ ਲਿਖ ਕੇ ਦੱਬੀ ਚੱਲੋ faridkot ਦਾ ਹੋਰ ਨਹੀਂ ਤੇ।
ਬਾਂਬਾ ਸਾਹਿਬ ਬਾਂਬਾ ਸਾਹਿਬ ਪਤਾ ਕੀ ਹੈ, ਤੁਹਾਡੀ ਮੇਰੇ ਨਾਲ ਬਣਦੀ ਹੋਵੇ ਤੇ ਮੇਰੀ ਤੁਹਾਡੇ ਨਾਲ ਬਣਦੀ ਹੋਵੇ, ਮੈਂ ਉੱਥੇ ਹੀ ਕਹਿਣ ਦਾ ਹੱਕਦਾਰ ਬਣਦਾ। ਜੇ ਮੇਰੀ ਤੁਹਾਡੇ ਨਾਲ ਬਣਦੀ ਨਹੀਂ, ਮੈਂ ਤੁਹਾਨੂੰ ਚਿੱਠੀਆਂ ਲਿਖੀ ਜਾਵਾਂ, ਲੈ ਲੈ ਲਓ ਜਵਾਬ। ਜੇ ਬਣਦੀ ਹੈ ਤਾਂ ਵੀਰੇ ਤਾਂ ਹੀ ਲੈਟਰਾਂ ਲਿਖੀਆਂ ਜਾਂਦੀਆਂ, ਉਦੋਂ ਬਿਨਾਂ ਲੈਟਰਾਂ ਵੀ ਨਹੀਂ ਚੱਲਦੀਆਂ ਨਾ। ਉਦੋਂ ਅਗਲੇ ਦਿਨ ਉਹ ਬੰਦਿਆਂ ਦਾ ਮੈਨੂੰ ਫੋਨ ਆਇਆ, ਇਹ ਬਕਾਇਦਾ ਰਿਕਾਰਡ ਤੇ ਗੱਲ ਹੈ, ਤੁਸੀਂ ਪੁੱਛ ਲਿਆ ਜੀ ਉਹਨਾਂ ਨੂੰ।
ਠੀਕ ਹੈ।
ਉਹਨਾਂ ਨੂੰ EPF number ਦਿੱਤੇ ਗਏ ਉਹਨਾਂ ਦੇ, ਜਿਹੜੇ ਕਿ ਮੈਂ ਉਦਣ ਦੇ ਮੈਂ ਟਰਾਈ ਕੀਤੀ ਹੈ, ਉਹਨਾਂ ਦੀ ਰੂਲਸ ਐਂਡ ਰੈਗੂਲੇਸ਼ਨ, ਉਹਨਾਂ ਤੇ ਬੜਾ ਸੁਧਾਰ ਹੋਇਆ। ਜਿਸ ਦਿਨ ਇਹ ਬੇਸਿਕਲੀ ਜਿਹੜਾ ਪ੍ਰੋਜੈਕਟ ਗੁੜਗਾਉਂ ਦੀ ਕਿਸੇ ਕੰਪਨੀ ਦੇ ਕੋਲੇ ਹੈ, ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਤਨਖਾਹ ਦੇਣਾ, ਬਟ ਅੱਜ ਤੱਕ ਕਿਸੇ ਨੇ ਉਹਨਾਂ ਲਈ ਸਹੀ ਤਰੀਕੇ ਨਾਲ ਆਵਾਜ਼ ਨਹੀਂ ਚੱਕੀ।
ਆਵਾਜ਼ ਕੀ ਚੱਕੀ, ਆਵਾਜ਼ ਕੀ ਕਰਦੇ? ਅੱਜ ਕੱਲ ਦਾ ਜੋ ਟ੍ਰੈਂਡ ਹੈ ਯਾਰ, ਉੱਥੇ ਜਾਂਦੇ ਆ, ਉਹ ਵਿਚਾਰੇ ਬੈਠੇ ਹੁੰਦੇ ਆ, ਪੱਤਰਕਾਰਾਂ ਨੂੰ ਬੁਲਾਇਆ ਹੁੰਦਾ ਹੈ, ਭਰਾਵਾਂ ਨੇ ਸਾਡੇ ਨੇ ਜਾਣਾ ਹੁੰਦਾ ਹੈ, ਪੋਲੀਟੀਕਲ ਬੰਦੇ ਜਾਂਦੇ ਆ, ਹਾਏ ਹਾਏ ਨਾਅਰੇ ਲਾ ਕੇ ਅਗਲਾ ਉਹਦੀ ਫੋਟੋ ਕਰਾ ਕੇ ਰੋਟੀਆਂ ਸੇਕ ਕੇ 10 ਮਿੰਟਾਂ 'ਚ ਘਰੇ ਆ ਜਾਂਦਾ ਹੈ। ਜਿਹਦੀ ਤਨਖਾਹ ਨਹੀਂ ਮਿਲੀ ਉਹ ਝਪਕਦਾ ਫਿਰਦਾ ਹੈ। ਉਹਦੇ ਲਈ ਹੱਲ ਸੋਚੋ ਯਾਰ, ਕੱਲਾ ਕ੍ਰਿਟਿਸਿਜ਼ਮ ਹੱਲ ਨਹੀਂ ਹੈ, ਬੜੇ ਬੜੇ ਹੱਲ ਹੈ, ਹੋਰ ਬੜੇ ਹੱਲ ਹੈ।
ਹੱਲ ਹੋ ਸਕਦਾ ਉਹਨਾਂ ਦਾ ਹੁਣ ਹੋ ਜਾਊਗਾ?
200% ਹੋਣਾ ਚਾਹੀਦਾ। ਤੁਸੀਂ ਉਹਨਾਂ ਨੂੰ ਪੁੱਛਿਆ ਜੇ ਤਾਂ ਸਹੀ ਯਾਰ, ਅਰਸ਼ ਨੇ ਤੁਹਾਡੇ ਵਾਸਤੇ ਕੀ ਕੀਤਾ, ਤੁਹਾਨੂੰ ਉਹ ਜਵਾਬ ਦੇਣਗੇ।
ਮੈਂ ਮੈਂ ਕਰਕੇ ਆਉਂਗਾ ਗੱਲ ਉਹਨਾਂ ਨਾਲ।
ਤੁਸੀਂ ਉਹਨੂੰ ਪੁੱਛਿਆ ਜੇ, ਤੁਸੀਂ ਇੱਕ ਗੱਲ ਹੋਰ ਪੁੱਛਿਆ ਜੇ ਵੀ ਯਾਰ ਇੱਕ ਦਿਲ ਤੇ ਹੱਥ ਰੱਖ ਕੇ ਗੱਲ ਕਹੋ, ਜਿਵੇਂ ਤੁਸੀਂ ਮੈਨੂੰ ਆਖੀ ਦਿਲ ਤੇ ਹੱਥ ਰੱਖ ਕੇ ਗੱਲ ਕਹੋ ਵੀ ਯਾਰ ਜਿੰਨੇ ਲੀਡਰ ਆਏ ਉਹਨਾਂ ਨੇ ਤੁਹਾਨੂੰ ਸਲਾਹ ਚੰਗੀ ਦਿੱਤੀ ਕਿ ਮਾੜੀ ਦਿੱਤੀ ਤੇ ਅਰਸ਼ ਨੇ ਕੀ ਦਿੱਤੀ?
ਮੈਂ ਕਰਕੇ ਆਉਂਗਾ ਗੱਲ।
ਉਹ ਮੈਨੂੰ ਕਹਿੰਦੇ ਜੀ ਮੰਗ ਪੱਤਰ ਦੇਣਾ, ਮੈਂ ਕਿਹਾ ਜੀ ਮੰਗ ਪੱਤਰ ਮੈਂ ਤਾਂ ਲਵਾਂ ਜੇ ਮੈਂ ਤੁਹਾਡਾ ਕੋਈ ਫਾਇਦਾ ਕਰ ਸਕਾਂ। ਮੈਂ ਕਿਹਾ ਵੀਰੇ ਨਹੀਂ ਤਾਂ ਮੇਰੀ ਫੋਟੋ ਤੁਸੀਂ ਖਿੱਚ ਕੇ ਲੈ ਜਾਓਗੇ 25 ਬੰਦਿਆਂ ਕੋਲੇ, ਮੇਰਾ ਤਾਂ ਪ੍ਰਚਾਰ ਹੀ ਹੋਣਾ, ਪਰ ਤੁਹਾਡੇ ਲਈ ਮੈਂ ਕੀ ਕੀਤਾ, ਮੈਂ ਉਹ ਜਿਹਾ ਇਨਸਾਨ ਨਹੀਂ।
ਨਹੀਂ ਚਾਹੀਦਾ, ਅਗਲਾ ਜੇ ਕੋਈ ਆਸ ਉਮੀਦ ਨਾਲ ਆਇਆ ਤਾਂ ਹੱਲ ਹੋਣਾ ਚਾਹੀਦਾ।
ਉਹਨਾਂ ਦਾ
ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਹੈ faridkot ਦਾ, ਮਾਲਵੇ ਦਾ ਇੱਕ ਨਾਮੀ ਵੱਡਾ ਕਾਲਜ ਹੈ। ਦਵਾਈਆਂ 'ਚ ਲੁੱਟ ਹੋ ਰਹੀ ਹੈ, ਬਾਹਰ ਪਾਰਕਿੰਗ 'ਚੋਂ ਵਹੀਕਲ ਚੋਰੀ ਹੋ ਰਹੇ ਹੈ, ਅੰਦਰ ਡਾਕਟਰਾਂ ਦੀ ਘਾਟ ਹੈ। ਲਿਖਤੀ ਚਿੱਠੀ?
ਤਿੰਨ ਚਿੱਠੀਆਂ ਲਿਖੀਆਂ ਜੀ, ਤਿੰਨਾਂ ਤੇ ਐਕਸ਼ਨ ਹੈ ਜੀ।
ਅੱਛਾ।
ਤਿੰਨਾਂ ਤੇ ਐਕਸ਼ਨ ਹੈ ਜਨਾਬ। ਜਾ ਕੇ ਵੀਸੀ ਸਾਹਿਬ ਨੂੰ ਪੁੱਛਿਆ ਜੇ ਵੀ ਜਿਹੜੀਆਂ ਅਰਸ਼ ਦੀਆਂ ਚਿੱਠੀਆਂ ਹੈ ਵੀ ਉਹਦੇ ਬਾਰੇ ਕੀ ਕਰ ਰਹੇ ਹੋ ਜੀ? ਉਹਨਾਂ ਦੇ ਕਈ ਬੰਦੇ ਮੇਰੇ ਕੋਲੇ ਆਏ ਆ ਵੀ ਯਾਰ ਥੋੜਾ ਜਿਹਾ ਅਰਸ਼ ਜੀ ਠੰਡਾ ਚੱਲੀਏ। ਮੈਂ ਕਿਹਾ ਜੀ ਆਪਾਂ ਤਾਂ ਲੋਕਾਂ ਦੇ ਲਈ ਕੰਮ ਕਰਨਾ ਹੈ, ਠੀਕ ਹੈ ਨਾ ਜੀ। ਹੁਣ ਪਾਰਕਿੰਗ ਵਾਲੇ ਦੀ ਤੁਸੀਂ ਸੁਣ ਲਓ, ਧੱਕੇ ਨਾਲ ਪਾਰਕਿੰਗਾਂ ਦੇ ਅੱਧੇ ਕੁ ਤਾਂ ਰੱਸੇ ਮੈਂ ਖੁਲਾਤੇ ਆ।
ਠੀਕ ਹੈ।
ਅੱਧੇ ਕੁ ਤੁਹਾਡੇ ਨਾਲ ਵਾਅਦਾ ਰਿਹਾ, ਉਹ ਜਿਹੜਾ ਸੜਕ ਤੇ ਜਦੋਂ ਜੱਚਾ ਬੱਚਾ ਵਾਰਡ ਨੂੰ ਜਾਂਦੇ ਆ ਨਾ, ਉਹ ਸੜਕ ਤੇ ਹੀ ਮਾਂ ਦੇ ਪੁੱਤ ਰੱਸਾ ਲਾਈ ਬੈਠੇ, ਉਹ ਜੇ ਵੀ ਖੁਲਾ ਦੂ, ਤੇ ਦੂਜੀ ਜਿਹੜੀ ਡਾਕਟਰਾਂ ਵਾਲੀ ਤੇ ਇਰਰੈਗੂਲੇਟਰੀਜ਼ ਵਾਲੀ ਹੈ, ਉਹ ਵੀ ਆਉਣ ਵਾਲੇ ਦਿਨਾਂ 'ਚ ਹੀ ਲਓ।
ਉਹ ਵੀ ਖੁੱਲ ਜੂਗਾ। ਹੋ ਜੂਗਾ ਪੂਰਾ ਕੰਮ।
ਇਹ ਉਹਨਾਂ ਦੇ ਮਨਾਂ ਨੂੰ ਪੁੱਛੋ ਜਿਹੜੇ ਬੈਠੇ ਵਿਚਾਰੇ ਵਿਜੀਲੈਂਸ ਨੂੰ ਜਵਾਬ ਦੇਈ ਜਾਂਦੇ ਆ। ਇਹ ਅੰਦਰਲੇ ਖਾਤੇ ਕਹਿੰਦੇ ਇੱਕ ਵਕੀਲ ਨਵਾਂ ਕੀਤਾ ਵੀ ਜਿਹੜਾ ਕਿ ਜਵਾਬ ਚੰਗੇ ਬਣਾ ਲੇ ਤਾਂ ਕਿ ਕੋਈ ਦਿੱਕਤ ਨਾ ਆ ਜਾਏ।
ਗੋਲੇ ਵਾਲੇ ਚ ਗਊਸ਼ਾਲਾ ਹੈ, ਉਹਦੇ ਵੀ ਮੰਦੜੇ ਹਾਲ ਸੀਗੇ। ਗੱਲ ਫੇਰ ਚਿੱਠੀ ਤੇ ਆ ਜਾਂਦੀ ਹੈ। ਚਿੱਠੀ ਤੁਸੀਂ ਉਹਦੀ ਵੀ ਲਿਖੀ ਸੀ।
ਬਿਲਕੁਲ।
ਕੋਈ ਹੋ ਗਿਆ ਹੱਲ?
ਬਾਂਬਾ ਸਾਹਿਬ ਇੱਕ ਬੇਨਤੀ ਕਰਾਂ, ਬਤੌਰ ਪੱਤਰਕਾਰ ਨਾ ਜਾਇਆ ਜੇ, ਬਤੌਰ ਇਨਸਾਨ ਜਾਇਆ ਜੇ, ਤੇ ਤੁਸੀਂ ਆਪ ਜਾ ਕੇ ਮੈਨੂੰ ਦੱਸਿਆ ਜੇ ਉੱਥੇ ਕਿੰਨਾ ਕੁ ਸੁਧਾਰ ਹੋਇਆ। ਮੈਂ ਹਾਂ ਉਹਦੇ ਬਾਬਤ ਵੀ ਅਗਲੀ ਚਿੱਠੀ ਸੀਐਮ ਸਾਹਿਬ ਨਾਲ ਮੇਰੀ ਜਦੋਂ ਗੱਲ ਹੋਈ, ਮੈਂ ਬੇਨਤੀ ਕਰਕੇ ਆਇਆ ਜੀ ਇਹਨੂੰ ਸਾਡੀ ਸ਼ਹਿਰ ਦੀ ਕਮੇਟੀ ਨੂੰ ਦੇ ਦਿਓ। ਉਹਨਾਂ ਨੂੰ ਰਿਵਰਟ ਇਹ ਗਿਆ ਜੀ ਸ਼ਹਿਰ ਦੀ ਕਮੇਟੀ ਦੂਜੀ ਪਾਰਟੀ ਵਾਲਿਆਂ ਕੋਲੇ। ਮੈਂ ਬੇਨਤੀ ਕੀਤੀ ਜੀ ਵੀ ਪਾਰਟੀ ਦਾ ਨਾਂ ਵੀ ਜਿਹੜੇ ਬੰਦਿਆਂ ਦੀ ਸੋਚ ਇਹ ਹੈ, ਪਰ ਮੈਂ ਕਿਹਾ ਜੀ ਜੇ ਆਪਾਂ ਗਊਸ਼ਾਲਾ ਦੀ ਸੋਚ ਲੈਣੀ ਹੈ ਤਾਂ ਆਪਾਂ ਨੂੰ ਪਾਰਟੀਬਾਜ਼ੀ ਪਰੇ ਰੱਖ ਕੇ faridkot ਦੀ ਕਮੇਟੀ ਨੂੰ ਗਊਸ਼ਾਲਾ ਦੇ ਦੇਣੀ ਚਾਹੀਦੀ ਹੈ। ਤੇ ਆਉਣ ਵਾਲੇ ਦਿਨਾਂ 'ਚ ਪਰਮਾਤਮਾ ਸੁੱਖ ਰੱਖੇ ਵੀ ਉਹਦਾ ਜਿਹੜਾ ਚਾਰਜ ਤੇ ਕੰਟਰੋਲ ਕਮੇਟੀ ਜਿਹਨੇ ਕੋਲੇ ਵੀ ਹੋਵੇ, ਆਉਣ ਵਾਲੇ ਸਮੇਂ ਦੇ ਵਿੱਚ ਉਹ ਕਮੇਟੀ ਕੋਲੇ ਚਾਰਜ ਚਲਾ ਜਾਵੇਗਾ। ਇਹ ਤੁਹਾਡੇ ਅੱਜ ਮਾਧਿਅਮ ਰਾਹੀਂ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਆਉਣ ਵਾਲੇ ਸਮੇਂ 'ਚ ਪਰਮਾਤਮਾ ਸੁੱਖ ਰੱਖੇ, ਕਮੇਟੀ ਵੀ ਆਮ ਆਦਮੀ ਪਾਰਟੀ faridkot ਬਣਾਏਗੀ।
ਚਲੋ, ਬਹੁਤ ਵਧੀਆ ਗੱਲ।
ਜਲਦੀ ਬਣਾਏਗੀ।
ਮੁੱਖ ਮੰਤਰੀ ਸਾਹਿਬ ਕਦੋਂ ਆ ਰਹੇ faridkot ਫਿਰ?
ਮੁੱਖ ਮੰਤਰੀ ਸਾਹਿਬ ਦਾ ਨਾ ਬੇਸਿਕਲੀ ਪ੍ਰੋਗਰਾਮ ਜਿਹੜਾ ਪਿਛਲੀ ਵਾਰੀ 26 ਜਨਵਰੀ ਦਾ ਬਣਿਆ, ਕੁਝ ਕੁਤਾਹੀਆਂ ਕਰਕੇ, ਕੁਝ ਸਿਸਟਮ ਕਰਕੇ ਉਹਨਾਂ ਨੂੰ ਸਿਸਟਮ ਆਪਦਾ ਚੇਂਜ ਕਰਨਾ ਪੈ ਗਿਆ। ਉਦੋਂ ਬਾਅਦ ਉਹਨਾਂ ਦਾ 7-8 ਤਰੀਕ ਨੂੰ ਪ੍ਰੋਗਰਾਮ ਬਣਿਆ, ਪਰ ਅਨਫੋਰਚੂਨੇਟਲੀ 5 ਤਰੀਕ, 8 ਤਰੀਕ ਦੇ ਰਿਜ਼ਲਟ ਤੋਂ ਬਾਅਦ ਉਹਨਾਂ ਨੂੰ ਉਹ ਚੇਂਜ ਕਰਨਾ ਪੈ ਗਿਆ। ਅੱਜ 23 ਤਰੀਕ ਹੈ ਤੇ ਅੱਜ ਬਾਬੂ ਸਿੰਘ ਜੀ ਹੋਰਾਂ ਦੇ ਪੋਤੇ ਦਾ ਵਿਆਹ ਹੈ। ਉਹ ਅੱਜ ਲੁਧਿਆਣੇ ਤੋਂ ਬਾਅਦ ਮੈਨੂੰ ਲੱਗਦਾ ਹੈ ਹੁਣ ਮਾਰਚ ਦੀ ਸਟਾਰਟਿੰਗ ਦੇ ਵਿੱਚ ਉਹਨਾਂ ਦਾ ਪ੍ਰੋਗਰਾਮ ਆ ਗਿਆ।
ਜਿਹੜੇ ਮਤਲਬ ਰਹਿੰਦੇ ਸੀ ਉਦਘਾਟਨ ਹੋਣ ਵਾਲੇ ਜਾਂ ਫੰਡਾਂ ਵਗੈਰਾ, ਉਹ ਹੋ ਜਾਊਗਾ ਕਲੀਅਰ ਆਉਣ ਵਾਲੇ ਸਮੇਂ 'ਚ?
200% ਕਲੀਅਰ ਹੋ ਜਾਊਗਾ, ਕਿਉਂਕਿ ਉਹ ਮਨ ਬਣਾਈ ਬੈਠੇ ਆ। faridkot ਦੇ ਵਿੱਚ ਸੀਐਮ ਸਾਹਿਬ ਦਾ ਆਪਦਾ ਮਨ ਹੈ ਵੀ ਡਾਇਰੈਕਟ ਮੈਂ ਐਂਟਰੀ ਲਵਾਂ ਤੇ ਮੈਂ ਪ੍ਰੋਪਰ faridkot ਦਾ ਸਪੈਸ਼ਲੀ ਸੁਧਾਰ ਕਰਾਂ।
ਬਹੁਤ ਬਹੁਤ ਸ਼ੁਕਰੀਆ ਸੱਚਰ ਸਾਹਿਬ, ਧੰਨਵਾਦ ਤੁਹਾਡਾ।
ਧੰਨਵਾਦ।